ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇੱਕ ਵੇਲੇ ਦਰਬਾਰ ਲੱਗਾ ਹੋਇਆ ਸੀ। ਸੋ ਲੱਗੇ ਦਰਬਾਰ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਸੋਂ ਗੁਰੂ ਕੀਆਂ ਸੰਗਤਾਂ ਪ੍ਰਵਚਨ ਸਰਵਣ ਕਰ ਰਹੀਆਂ ਸੀ। ਸੋ ਗਰਮੀ ਦੀ ਰੁੱਤ ਸੀ ਤੇ ਸਤਿਗੁਰਾਂ ਨੂੰ ਅਚਾਨਕ ਪਿਆਸ ਲੱਗੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਵਾਜ਼ ਮਾਰੀ ਕਿ ਕੋਈ ਸਿੱਖ ਜਲ ਲੈ ਕੇ ਆਵੇ, ਕਿਉਂਕਿ ਉਸ ਵੇਲੇ ਜੋ ਹਜ਼ੂਰੀਏ ਸਿੱਖ ਸਤਿਗੁਰਾਂ ਦੇ ਕੋਲ ਹਰ ਵੇਲੇ ਰਿਹਾ ਕਰਦੇ ਸਨ, ਕੋਈ ਸਿੱਖ ਕੋਲ ਨਹੀਂ ਸੀ। ਇਸ ਕਰਕੇ ਸੰਗਤ ਦੇ ਵਿੱਚੋਂ ਇੱਕ ਪੰਦਰਾਂ ਸਾਲ ਦਾ ਨੌਜਵਾਨ ਗੱਭਰੂ ਉਹ ਸਤਿਗੁਰਾਂ ਦੇ ਵਾਸਤੇ ਗਲਾਸ ਦੇ ਵਿੱਚ ਜਲ ਲੈ ਕੇ ਗਿਆ। ਸੋ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਸਾਹਮਣੇ ਉਸਨੇ ਜਲ ਰੱਖਿਆ, ਮਹਾਰਾਜ ਜਲ ਛਕੋ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਉਸ ਗੱਭਰੂ ਦੇ ਅੰਗ ਹੱਥ ਪੈਰ ਵੇਖਦੇ ਨੇ ਤੇ ਸਤਿਗੁਰਾਂ ਨੇ ਸੁਭਾਵਕ ਪੁੱਛਿਆ, ਆਖਣ ਲੱਗੇ, ਬੇਟਾ ਤੂੰ ਕੋਈ ਕੰਮ ਵੀ ਕਰਦਾ ਹੈ ਜਾਂ ਨਹੀਂ ਕਰਦਾ? ਤੇ ਉਹ ਆਖਣ ਲੱਗਾ ਕਿ ਸਤਿਗੁਰੂ ਜੀ, ਘਰ ਦੇ ਵਿੱਚ ਬੜੀਆਂ ਸੁੱਖ ਸਹੂਲਤਾਂ ਨੇ, ਕੋਈ ਕਿਸੇ ਪ੍ਰਕਾਰ ਦੀ ਤੰਗੀ ਨਹੀਂ, ਘਰ ਦੇ ਵਿੱਚ ਨੌਕਰ ਚਾਕਰ ਰੱਖੇ ਨੇ, ਕੰਮ ਕਰਨ ਦੀ ਲੋੜ ਹੀ ਨਹੀਂ ਪੈਂਦੀ। ਤਾਂ ਸਤਿਗੁਰਾਂ ਨੇ ਆਖਿਆ ਕਿ ਆਪਣੀ ਕਿਰਤ ਬਿਰਤ ਵਾਸਤੇ? ਉਹ ਆਖਣ ਲੱਗਾ, ਸਾਡੇ ਤੇ ਮਾਤਾ ਪਿਤਾ ਨੂੰ ਵੀ ਨਹੀਂ ਕੰਮ ਕਰਨ ਦੀ ਕੋਈ ਜ਼ਰੂਰਤ ਪੈਂਦੀ, ਇੰਨਾ ਸਾਡਾ ਕਾਰੋਬਾਰ ਚੱਲਦਾ ਹੈ ਕਿ ਸਾਰਾ ਕੰਮ ਨੌਕਰ ਚਾਕਰ ਹੀ ਕਰਦੇ ਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਤੂੰ ਇੱਥੇ ਸੰਗਤ ਦੇ ਵਿੱਚ ਆਉਣਾ, ਇਹ ਦੱਸ ਕਿ ਕਦੇ ਸੰਗਤ ਦੇ ਵਿੱਚ ਸੇਵਾ ਕੀਤੀ, ਕਦੇ ਗੁਰੂ ਘਰ ਝਾੜੂ ਦਿੱਤਾ ਜਾਂ ਕਦੇ ਜੋੜੇ ਝਾੜਨ ਦੀ ਸੇਵਾ ਕੀਤੀ ਹੈ, ਜਾਂ ਫਿਰ ਤੂੰ ਕਿਤੇ ਲੰਗਰ ਦੇ ਵਿੱਚ ਭਾਂਡੇ ਮਾਂਜਣ ਦੀ ਸੇਵਾ ਕੀਤੀ ਹੋਵੇ? ਤਾਂ ਉਹ ਨੌਜਵਾਨ ਆਖਣ ਲੱਗਾ, ਨਹੀਂ ਸਤਿਗੁਰੂ ਜੀ, ਅੱਜ ਤੱਕ ਮੈਂ ਇਹਨਾਂ ਹੱਥਾਂ ਦੇ ਨਾਲ ਕਦੇ ਕੋਈ ਕੰਮ ਕੀਤਾ ਹੀ ਨਹੀਂ, ਅੱਜ ਪਹਿਲਾ ਦਿਨ ਆ ਕਿ ਮੈਂ ਆਪ ਜੀ ਨੂੰ ਇਹ ਜਲ ਛਕਾ ਰਿਹਾ, ਨਹੀਂ ਤੇ ਮੈਂ ਕਦੇ ਘਰ ਵੀ ਕਦੇ ਜਲ ਨਹੀਂ ਕਿਸੇ ਨੂੰ ਛਕਾਇਆ। ਸੋ ਸਤਿਗੁਰਾਂ ਨੇ ਉਸ ਨੌਜਵਾਨ ਦੇ ਕੋਲੋਂ ਉਹ ਜਲ ਵਾਲਾ ਗਲਾਸ ਫੜਿਆ ਤੇ ਫੜ ਕੇ ਰੋੜ੍ਹ ਦਿੱਤਾ। ਜਿਸ ਵੇਲੇ ਸਤਿਗੁਰਾਂ ਨੇ ਉਹ ਗਲਾਸ ਰੋੜ੍ਹ ਦਿੱਤਾ ਤੇ ਨੌਜਵਾਨ ਪੁੱਛਣ ਲੱਗਾ, ਸਤਿਗੁਰੂ ਜੀ, ਮੇਰੇ ਤੇ ਹੱਥ ਬੜੇ ਸਾਫ਼ ਆ ਤੇ ਮੈਂ ਬੜੀ ਸੁਚਮਤਾਈ ਦੇ ਨਾਲ, ਸ਼ਰਧਾ ਦੇ ਨਾਲ ਪਵਿੱਤਰ ਜਲ ਤੁਹਾਡੇ ਵਾਸਤੇ ਲੈ ਕੇ ਆਇਆ ਸੀ, ਪਿਆਸ ਤੁਹਾਨੂੰ ਲੱਗੀ ਹੈ, ਫੇਰ ਵੀ ਤੁਸਾਂ ਨੇ ਜਲ ਕਿਉਂ ਡੋਲ੍ਹ ਦਿੱਤਾ? ਤਾਂ ਗੁਰੂ ਸਾਹਿਬ ਜੀ ਆਖਣ ਲੱਗੇ ਕਿ ਅਪਵਿੱਤਰ ਚੀਜ਼ ਭਲਾ ਕੋਈ ਛਕ ਸਕਦਾ? ਤੇ ਉਹ ਆਖਣ ਲੱਗਾ, ਮਹਾਰਾਜ ਅਪਵਿੱਤਰ ਕਿਸ ਤਰ੍ਹਾਂ ਹੋਇਆ? ਮੈਂ ਕਿਸੇ ਗੰਦੇ ਮੰਦੇ ਕੰਮ ਨੂੰ ਹੱਥ ਹੀ ਨਹੀਂ ਲਾਇਆ, ਹੋਰ ਕੋਈ ਮੈਂ ਕੰਮ ਕੀਤਾ ਹੀ ਨਹੀਂ, ਸਾਫ਼ ਮੇਰਾ ਸਰੀਰ, ਸਾਫ਼ ਭਾਂਡਾ, ਸਾਫ਼ ਜਗ੍ਹਾ ਤੋਂ ਜਲ ਲੈ ਕੇ ਆਇਆ। ਤਾਂ ਸਤਿਗੁਰੂ ਜੀ ਆਖਣ ਲੱਗੇ ਕਿ ਭਲਾ ਜਦੋਂ ਕੋਈ ਚੀਜ਼ ਮੁਰਦੇ ਦੇ ਸਰੀਰ ਨਾਲ ਛੂਹ ਜਾਵੇ ਉਹ ਅਪਵਿੱਤਰ ਨਹੀਂ ਹੋ ਜਾਂਦੀ? ਤਾਂ ਉਹ ਆਖਣ ਲੱਗਾ ਕਿ ਮਹਾਰਾਜ ਮੈਂ ਤੇ ਜਿਉਂਦਾ ਨਾ, ਮੁਰਦਾ ਤੇ ਇੱਥੇ ਕੋਈ ਨਹੀਂ। ਤਾਂ ਸਤਿਗੁਰੂ ਜੀ ਆਖਣ ਲੱਗੇ ਕਿ ਭਾਈ ਗੁਰੂ ਦੀ ਪਾਵਨ ਬਾਣੀ ਦਾ ਫਰਮਾਨ ਹੈ, ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਜੇ ਪਰਮੇਸ਼ਰ ਨਾਲ ਪਿਆਰ ਨਹੀਂ, ਜੇ ਆਪਣੇ ਅੰਗ ਹੱਥ ਪੈਰ ਗੁਰੂ ਘਰ ਦੇ ਵਿੱਚ ਝਾੜੂ ਦੇ ਕੇ, ਜੋੜਿਆਂ ਦੀ ਸੇਵਾ ਕਰਕੇ, ਲੰਗਰ ਦੇ ਵਿੱਚ ਭਾਂਡਿਆਂ ਦੀ ਸੇਵਾ ਕਰਕੇ ਜਾਂ ਆਪਣੇ ਵੱਡਿਆਂ ਬਜ਼ੁਰਗਾਂ ਦੀ ਸੇਵਾ ਕਰਕੇ ਸਫਲ ਨਹੀਂ ਕੀਤੇ, ਤਾਂ ਇਹ ਸਰੀਰ ਭਾਵੇਂ ਜਿੰਨਾ ਮਰਜ਼ੀ ਸੋਹਣਾ ਕਰ ਲਈਏ, ਇਹ ਮੁਰਦਿਆਂ ਦੇ ਸਮਾਨ ਹੈ। ਇਸ ਸਰੀਰ ਨੂੰ ਤੇ ਮੁਰਦਾ ਹੋਣ ਤੋਂ ਬਾਅਦ ਵੀ ਸਫਲ ਨਹੀਂ ਮੰਨਿਆ ਜਾ ਸਕਦਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਦੀ ਘਟਨਾ ਹੈ ਇੱਕ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਸੱਤਾਂ ਦੀਪਾਂ ਨੌਵਾਂ ਖੰਡਾਂ ਤੋਂ ਵਿਚਰਦੇ ਹੋਏ ਜਗਨਨਾਥਪੁਰੀ ਪਹੁੰਚੇ ਨਾ, ਉੱਥੇ ਉੱਥੋਂ ਦੇ ਪੰਡਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਦੇਸ਼ ਦੇ ਕੇ ਇੱਕ ਸਮੁੰਦਰ ਦੇ ਕਿਨਾਰੇ ਤੇ ਜਾ ਬੈਠੇ ਨੇ। ਜਿਸ ਵੇਲੇ ਸਮੁੰਦਰ ਦੇ ਕਿਨਾਰੇ ਤੇ ਬੈਠੇ ਤੇ ਭਾਈ ਮਰਦਾਨੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਮਰਦਾਨਿਆ ਰਬਾਬ ਛੇੜ। ਤੇ ਭਾਈ ਮਰਦਾਨੇ ਨੇ ਰਾਗਾਂ ਦੁਆਰਾ ਰਬਾਬ ਵਜਾਈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀਰਤਨ ਸ਼ੁਰੂ ਕਰ ਦਿੱਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਸਮਾਧੀ ਲੱਗ ਗਈ ਹੈ, ਅੱਖਾਂ ਮੀਟੀਆਂ ਗਈਆਂ। ਸੋ ਭਾਈ ਮਰਦਾਨਾ ਕੀ ਵੇਖਦਾ ਹੈ ਕਿ ਜਿੱਥੇ ਸਮੁੰਦਰ ਦੇ ਕਿਨਾਰੇ ਤੇ ਗੁਰੂ ਸਾਹਿਬ ਜੀ ਮਹਾਰਾਜ ਬੈਠੇ ਪਰਮੇਸ਼ਰ ਦਾ ਗੁਣ ਗਾ ਰਹੇ ਨੇ, ਉਥੋਂ ਕੁਝ ਕੁ ਦੂਰੀ ਤੇ ਸਮੁੰਦਰ ਦੇ ਕਿਨਾਰੇ ਇੱਕ ਮੁਰਦੇ ਦੀ ਲਾਸ਼ ਪਈ ਹੋਈ ਸੀ। ਸੋ ਜਦੋਂ ਉਹ ਲਾਸ਼ ਭਾਈ ਮਰਦਾਨੇ ਨੇ ਵੇਖੀ ਤੇ ਵੇਖਦਿਆਂ ਵੇਖਦਿਆਂ ਹੋਰ ਕੀ ਵੇਖਿਆ ਕਿ ਇੱਕ ਬਘਿਆੜ ਆਇਆ ਜਿਸ ਦੀ ਖੁਰਾਕ ਹੀ ਮਾਸ ਹੈ। ਉਹ ਉਸ ਲਾਸ਼ ਨੂੰ ਵੇਖ ਕੇ ਆਇਆ ਕਿ ਉਸ ਨੂੰ ਖਾਵੇਗਾ ਤੇ ਉਸ ਬਘਿਆੜ ਦੇ ਆਉਣ ਤੋਂ ਹੀ ਪਤਾ ਲੱਗ ਰਿਹਾ ਸੀ ਕਿ ਇਹ ਬਘਿਆੜ ਕਈ ਦਿਨਾਂ ਦਾ ਭੁੱਖਾ ਲੱਗਦਾ ਹੈ, ਇਸ ਨੂੰ ਭੁੱਖ ਲੱਗੀ ਹੋਏਗੀ। ਸੋ ਭਾਈ ਮਰਦਾਨਾ ਜੀ ਕੀ ਵੇਖਦੇ ਨੇ, ਉਹ ਬਘਿਆੜ ਉਸ ਮੁਰਦੇ ਦੇ ਕੋਲ ਆਇਆ। ਉਸ ਮੁਰਦੇ ਨੂੰ ਉਸ ਬਘਿਆੜ ਨੇ ਚੰਗੀ ਤਰ੍ਹਾਂ ਸੁੰਘਿਆ ਤੇ ਸੁੰਘ ਕੇ ਫਿਰ ਉਹ ਬਘਿਆੜ ਵਾਪਸ ਚਲਿਆ ਗਿਆ। ਜਦੋਂ ਬਘਿਆੜ ਵਾਪਸ ਗਿਆ ਤਾਂ ਭੁੱਖ ਬਹੁਤ ਲੱਗੀ ਸੀ, ਫਿਰ ਦੁਬਾਰਾ ਵਾਪਸ ਆਇਆ। ਹੁਣ ਉਸ ਬਘਿਆੜ ਨੇ ਉਸ ਮੁਰਦੇ ਦੇ ਪੈਰਾਂ ਨੂੰ ਸੁੰਘਿਆ ਆ ਕੇ, ਫਿਰ ਉਸ ਮੁਰਦੇ ਦੇ ਹੱਥਾਂ ਨੂੰ ਸੁੰਘਿਆ, ਫਿਰ ਉਸ ਮੁਰਦੇ ਦੀਆਂ ਅੱਖਾਂ ਨੂੰ ਸੁੰਘਿਆ, ਉਸ ਮੁਰਦੇ ਦੀ ਜ਼ਬਾਨ ਨੂੰ ਸੁੰਘਿਆ, ਉਸ ਮੁਰਦੇ ਦੇ ਮੱਥੇ ਨੂੰ ਸੁੰਘਿਆ ਤੇ ਫਿਰ ਉਹ ਬਘਿਆੜ ਉਸ ਮੁਰਦੇ ਨੂੰ ਖਾਣ ਤੋਂ ਬਿਨਾਂ ਹੀ ਵਾਪਸ ਮੁੜ ਗਿਆ। ਸੋ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਬੈਠਾ ਭਾਈ ਮਰਦਾਨਾ ਇਹ ਸਾਰਾ ਕੁਝ ਵੇਖ ਰਿਹਾ ਸੀ। ਭਾਈ ਮਰਦਾਨੇ ਦੇ ਕੋਲੋਂ ਰਿਹਾ ਨਾ ਗਿਆ, ਪੁੱਛਣ ਲੱਗਾ, ਸਤਿਗੁਰੂ ਜੀ, ਇਹ ਅਜੀਬ ਹੀ ਇੱਕ ਕੌਤਕ ਵੇਖਿਆ ਕਿ ਬਘਿਆੜ ਦੀ ਖੁਰਾਕ ਹੈ ਮਾਸ, ਤੇ ਮੁਰਦਾ ਵੇਖ ਕੇ ਉਹ ਬਘਿਆੜ ਮਾਸ ਖਾਣ ਵਾਸਤੇ ਆਇਆ ਸੀ, ਪਰ ਭੁੱਖ ਲੱਗਣ ਦੇ ਬਾਵਜੂਦ ਵੀ ਉਹ ਵਾਰ-ਵਾਰ ਆਉਂਦਾ ਰਿਹਾ ਤੇ ਇਸ ਮੁਰਦੇ ਦੇ ਅੰਗ ਸੁੰਘ ਕੇ ਚਲਿਆ ਜਾਂਦਾ ਰਿਹਾ। ਐਸਾ ਕੀ ਕਾਰਨ ਹੈ ਕਿ ਉਸ ਨੇ ਖਾਧਾ ਨਹੀਂ? ਗੁਰੂ ਨਾਨਕ ਪਾਤਸ਼ਾਹ ਜੀ ਦੱਸਣ ਲੱਗੇ, ਭਾਈ ਮਰਦਾਨਾ ਜੀ, ਇਹ ਜੋ ਪਰਮੇਸ਼ਰ ਦੀ ਧੁਰ ਕੀ ਬਾਣੀ ਹੈ ਨਾ, ਇਹਦੇ ਵਿੱਚ ਬੜੀ ਤਾਕਤ ਹੈ। ਜੋ ਰਾਗਾਂ ਦੁਆਰਾ ਇੱਥੇ ਬਾਣੀ ਦਾ ਕੀਰਤਨ ਹੋ ਰਿਹਾ, ਇਹ ਉਸ ਬਘਿਆੜ ਦੇ ਕੰਨਾਂ ਦੇ ਵਿੱਚ ਵੀ ਪਈ ਹੈ। ਭਾਵੇਂ ਉਹ ਆਪਣੇ ਕਰਮਾਂ ਅਨੁਸਾਰ ਚੁਰਾਸੀ ਲੱਖ ਜੂਨ ਦੇ ਵਿੱਚ ਹੈ, ਪਰ ਉਸ ਨੂੰ ਵੀ ਇਸ ਗੱਲ ਦੀ ਸੋਝੀ ਹੋ ਗਈ ਹੈ। ਬਾਣੀ ਨੇ ਉਸ ਦੀ ਜੋ ਮੱਤ ਮਲੀਨ ਸੀ ਉਹਨੂੰ ਚੰਗੀ ਕਰ ਦਿੱਤਾ। ਸੋ ਉਸ ਬਘਿਆੜ ਨੂੰ ਇਸ ਗੱਲ ਦੀ ਸੋਝੀ ਹੋ ਗਈ ਕਿ ਅੱਗੇ ਤੇ ਮੈਂ ਆਪਣੇ ਕੀਤੇ ਭੈੜੇ ਕਰਮਾਂ ਦਾ ਸਦਕਾ ਬਘਿਆੜ ਬਣਿਆ ਤੇ ਹੁਣ ਖੁਰਾਕ ਮੇਰੀ ਮਾਸ ਹੀ ਹੈ, ਪਰ ਜਿਸ ਮੁਰਦੇ ਨੂੰ ਮੈਂ ਖਾਣ ਲੱਗਾ ਉਹਦੇ ਬਾਰੇ ਵੀ ਬਘਿਆੜ ਨੂੰ ਗਿਆਨ ਹੋ ਗਿਆ। ਉਸ ਨੇ ਪਹਿਲਾਂ ਇਸ ਮੁਰਦੇ ਦੇ ਪੈਰ ਸੁੰਘ ਕੇ ਵੇਖਿਆ ਤਾਂ ਉਸ ਨੂੰ ਇਸ ਗੱਲ ਦਾ ਪਤਾ ਚੱਲ ਗਿਆ ਕਿ ਇਹ ਜੋ ਮੁਰਦਾ ਹੈ ਇਹ ਕਦੇ ਵੀ ਆਪਣੇ ਪੈਰਾਂ ਦੇ ਨਾਲ ਚੱਲ ਕੇ ਪਰਮੇਸ਼ਰ ਦੇ ਦਰਬਾਰ ਤੇ ਨਹੀਂ ਗਿਆ, ਕਦੇ ਸਾਧੂਆਂ ਸੰਤਾਂ ਦੇ ਬਚਨ ਸੁਣਨ ਵਾਸਤੇ, ਗੁਰੂ ਦੇ ਦਰਸ਼ਨ ਕਰਨ ਵਾਸਤੇ ਨਹੀਂ ਗਿਆ। ਇਹਦੇ ਪੈਰ ਵੀ ਸਫਲ ਨਹੀਂ ਹੋਏ, ਐਵੇਂ ਹੀ ਚਲੀ ਗਈ ਇਹਦੀ ਜ਼ਿੰਦਗੀ। ਸੋ ਉਹ ਭੁੱਖ ਦਾ ਮਾਰਿਆ ਦੁਬਾਰਾ ਫੇਰ ਆਇਆ ਕਿ ਜੋ ਕੋਈ ਅੰਗ ਸਫਲ ਹੋਇਆ ਹੋਵੇਗਾ ਉਹੋ ਹੀ ਖਾ ਲਵਾਂਗਾ। ਪਰ ਫੇਰ ਜਦੋਂ ਉਸ ਨੇ ਆ ਕੇ ਇਹਦੇ ਹੱਥ ਸੁੰਘੇ ਤਾਂ ਉਸ ਨੂੰ ਇਸ ਗੱਲ ਦਾ ਗਿਆਨ ਹੋਇਆ ਕਿ ਇਹਨੇ ਆਪਣੇ ਹੱਥਾਂ ਦੇ ਨਾਲ ਅੱਜ ਤੱਕ ਕਦੇ ਕੋਈ ਸੇਵਾ ਨਹੀਂ ਕੀਤੀ, ਕਿਸੇ ਦਾ ਭਲਾ ਨਹੀਂ ਕੀਤਾ, ਕਿਸੇ ਬਜ਼ੁਰਗ ਦੀ, ਕਿਸੇ ਗੁਰੂ ਪੀਰ ਦੀ, ਕਿਸੇ ਗੁਰੂ ਘਰ ਦੇ ਵਿੱਚ ਸੇਵਾ ਨਹੀਂ ਕੀਤੀ। ਇਸ ਕਰਕੇ ਇਹਦੇ ਹੱਥ ਵੀ ਨਿਹਫਲ ਨੇ, ਇਹ ਵੀ ਖਾਣ ਯੋਗ ਨਹੀਂ। ਸੋ ਫਿਰ ਉਸਨੇ ਇਸ ਮੁਰਦੇ ਦੀਆਂ ਅੱਖਾਂ ਸੁੰਘੀਆਂ ਤੇ ਇਸ ਨੇ ਇਸ ਗੱਲ ਨੂੰ ਜਾਣ ਲਿਆ ਕਿ ਇਹਨੇ ਇਹਨਾਂ ਅੱਖਾਂ ਦੇ ਨਾਲ ਹੋਰ ਜਗਤ ਤਮਾਸ਼ੇ ਤੇ ਪਤਾ ਨਹੀਂ ਕਿੰਨੇ ਕੁ ਵੇਖੇ, ਪਰ ਕਦੇ ਸਤਿਗੁਰਾਂ ਦੇ ਦਰਸ਼ਨ ਨਹੀਂ ਕੀਤੇ, ਕਦੇ ਗੁਰੂ ਪੀਰ ਨੂੰ ਜਾ ਕੇ ਨਹੀਂ ਵੇਖਿਆ। ਸੋ ਇਹਦੀਆਂ ਜੋ ਅੱਖਾਂ ਵੀ ਹਨ, ਇਹ ਵੀ ਸਫਲ ਨਹੀਂ, ਇਹ ਵੀ ਖਾਣ ਯੋਗ ਨਹੀਂ। ਸੋ ਫੇਰ ਉਸ ਬਘਿਆੜ ਨੇ ਅਤਿਅੰਤ ਭੁੱਖਾ ਸੀ, ਇਸ ਕਰਕੇ ਇਸ ਦੀ ਰਸਨਾ ਨੂੰ ਸੁੰਘਿਆ। ਜ਼ਬਾਨ ਨੂੰ ਰਸਨਾ ਆਖਦੇ ਨੇ ਕਿ ਜ਼ੁਬਾਨ ਖਾ ਲਈ ਜਾਵੇ, ਪਰ ਜਦੋਂ ਜ਼ਬਾਨ ਸੁੰਘਿਆ ਤਾਂ ਇਸ ਦੀ ਜ਼ੁਬਾਨ ਤੋਂ ਇਸ ਮੁਰਦੇ ਨੇ ਕਦੀ ਜਾਪ ਨਹੀਂ ਕੀਤਾ ਕੋਈ, ਕਦੇ ਬਾਣੀ ਨਹੀਂ ਪੜ੍ਹੀ, ਕਦੇ ਸਿਫਤ ਸਲਾਹ ਨਹੀਂ ਕੀਤੀ। ਇਸ ਜ਼ਬਾਨ ਨੂੰ ਸਫਲ ਕਰਨ ਦੀ ਬਜਾਏ ਸਗੋਂ ਝੂਠ ਬੋਲ ਕੇ, ਨਿੰਦਿਆ ਚੁਗਲੀ ਕਰਕੇ ਇੱਕ ਦੂਸਰੇ ਦੇ ਝਗੜੇ ਕਰਵਾਉਂਦਾ ਰਿਹਾ ਏ। ਇਸ ਕਰਕੇ ਇਹਦੀ ਜ਼ਬਾਨ ਵੀ ਸਫਲ ਨਹੀਂ ਹੋਈ। ਸੋ ਬਘਿਆੜ ਨੇ ਆਖਿਆ, ਇਹ ਵੀ ਖਾਣ ਯੋਗ ਨਹੀਂ। ਸੋ ਫੇਰ ਉਸਨੇ ਇਸ ਦੇ ਮੱਥੇ ਨੂੰ ਸੁੰਘਿਆ ਤਾਂ ਉਹ ਇਸ ਕਰਕੇ ਪਿੱਛੇ ਭੱਜ ਗਿਆ ਕਿ ਇਹ ਤੇ ਹੈ ਹੀ ਨਿਗੁਰਾ, ਇਸ ਨੇ ਤੇ ਕਦੇ ਸਤਿਗੁਰਾਂ ਦੇ ਦਰ ਤੇ ਜਾ ਕੇ ਸੀਸ ਨਹੀਂ ਝੁਕਾਇਆ, ਇਹਦੇ ਮੱਥੇ ਤੇ ਕੋਈ ਚਰਨ ਧੂੜੀ ਨਹੀਂ ਲੱਗੀ, ਇਹਦਾ ਮੱਥਾ ਵੀ ਸਫਲ ਨਹੀਂ। ਸੋ ਜੋ ਪਾਵਨ ਬਾਣੀ ਦੇ ਜਾਪ ਆਪਾਂ ਕੀਰਤਨ ਦੁਆਰਾ ਪੜ੍ਹ ਰਹੇ ਸਾਂ, ਇਸ ਜਾਪ ਦੇ ਉਸ ਬਘਿਆੜ ਦੇ ਕੰਨਾਂ ਵਿੱਚ ਪੈਣ ਕਰਕੇ ਉਸ ਨੂੰ ਸੋਝੀ ਹੋ ਗਈ ਕਿ ਅੱਗੇ ਤੇ ਮੈਂ ਪਾਪਾਂ ਦਾ ਭਾਗੀ ਇਸ ਜੂਨੀ ਦੇ ਵਿੱਚ ਫਿਰ ਰਿਹਾ ਤੇ ਆਹ ਮੁਰਦਾ ਜਿਹਨੇ ਆਪਣਾ ਸਰੀਰ ਹੀ ਨਹੀਂ ਸਫਲ ਕੀਤਾ ਮਨੁੱਖਾ ਜਨਮ ਦੇ ਵਿੱਚ ਆ ਕੇ, ਜੇ ਮੈਂ ਇਹਨੂੰ ਖਾ ਲਿਆ ਤੇ ਫਿਰ ਮੇਰੀ ਕੀ ਹਾਲਤ ਹੋਏਗੀ। ਸੋ ਭਾਈ ਮਰਦਾਨਾ ਜੀ, ਮਨੁੱਖਾ ਜਨਮ ਜਦੋਂ ਪਰਮੇਸ਼ਰ ਨੇ ਦਿੱਤਾ ਹੈ ਤਾਂ ਇਹ ਜਿੱਥੇ ਸਾਡੀ ਅੰਤਰ ਆਤਮਾ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਉਪਦੇਸ਼ ਨੂੰ ਸੁਣ ਕੇ, ਗੁਰੂ ਦੇ ਉਪਦੇਸ਼ ਨੂੰ ਮੰਨ ਕੇ ਪਵਿੱਤਰ ਜੀਵਨ ਵਾਲੀ ਹੁੰਦੀ ਹੈ, ਉੱਥੇ ਸਾਡਾ ਜੋ ਸਰੀਰ ਹੈ ਇਹ ਸੇਵਾ ਕਰਕੇ ਸਫਲ ਹੁੰਦਾ ਹੈ। ਸੋ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਸਮਝਾਇਆ ਕਿ ਨਾਮ ਜਪਣ ਦੇ ਨਾਲ ਨਾਲ ਜੀਵ ਨੂੰ ਸੇਵਾ ਕਰਨੀ ਵੀ ਜ਼ਰੂਰੀ ਹੈ, ਸੇਵਾ ਤੇ ਸਿਮਰਨ। ਜਿਸ ਤਰ੍ਹਾਂ ਪੰਛੀ ਨੂੰ ਆਕਾਸ਼ ਦੇ ਵਿੱਚ ਉੱਡਣ ਵਾਸਤੇ ਦੋ ਪਰ ਹੁੰਦੇ ਨੇ, ਦੋਨਾਂ ਪਰਾਂ ਨਾਲ ਹੀ ਉੱਡਿਆ ਜਾ ਸਕਦਾ। ਇੱਕ ਪਰ ਕੱਟਿਆ ਹੋਵੇ ਤੇ ਪੰਛੀ ਆਕਾਸ਼ ਦੇ ਵਿੱਚ ਨਹੀਂ ਉੱਡ ਸਕਦਾ। ਇਸੇ ਤਰ੍ਹਾਂ ਸੇਵਾ ਅਤੇ ਸਿਮਰਨ ਇਹ ਦੋ ਪਰ ਨੇ। ਬਹੁਤਾ ਸਿਮਰਨ ਕਰਨ ਦੇ ਨਾਲ ਜੇ ਜੀਵ ਨੂੰ ਹੰਕਾਰ ਆਉਣ ਲੱਗੇ ਨਾ ਕਿ ਮੇਰੇ ਵਰਗਾ ਤੇ ਸਿਮਰਨ ਕਰਨ ਵਾਲਾ ਹੀ ਕੋਈ ਨਹੀਂ, ਤੇ ਜਦੋਂ ਨਿਮਰਤਾ ਦੇ ਨਾਲ ਕਿਤੇ ਗੁਰੂ ਕੇ ਲੰਗਰ ਦੇ ਜੂਠੇ ਭਾਂਡਿਆਂ ਦੀ ਸੇਵਾ ਕਰਨ ਲੱਗ ਪਵੇ, ਉਦੋਂ ਫੇਰ ਬੰਦਾ ਨੀਵੇਂ ਮਨ ਵਾਲਾ ਹੋ ਜਾਂਦਾ ਕਿ ਨਹੀਂ, ਮੈਂ ਨੀਵਾਂ ਹਾਂ ਤੇ ਨੀਵੇਂ ਹੋ ਕੇ ਸੇਵਾ ਕਰਨੀ ਹੈ। ਸੋ ਇਸ ਤਰ੍ਹਾਂ ਇਹ ਜੋ ਸੇਵਾ ਤੇ ਸਿਮਰਨ ਦੇ ਪਰ ਹਨ, ਇਹ ਜੀਵ ਨੂੰ ਅਗਲੇ ਪਾਰ ਲਾ ਦਿੰਦੇ ਨੇ, ਭਵ ਸਾਗਰ ਤੋਂ ਉੱਚਾ ਕਰਕੇ ਰੱਖਦੇ ਨੇ। ਸੋ ਇਸ ਤਰ੍ਹਾਂ ਸਤਿਗੁਰਾਂ ਨੇ ਸੇਵਾ ਦਾ ਭਾਵ ਦੱਸਿਆ, ਜਿੱਥੇ ਸਿਮਰਨ ਹੈ ਉੱਥੇ ਸੇਵਾ ਵੀ ਕਰਨੀ ਜ਼ਰੂਰੀ ਹੈ। ਸੋ ਗੁਰੂ ਕਿਰਪਾ ਕਰੇ, ਜਿਨ੍ਹਾਂ ਤੇ ਮਹਾਰਾਜ ਕਿਰਪਾ ਕਰਦਾ ਹੈ ਉਹ ਗੁਰੂ ਘਰ ਦੀਆਂ ਸੇਵਾਵਾਂ ਤਨ ਨਾਲ, ਮਨ ਨਾਲ ਤੇ ਧਨ ਨਾਲ ਵੀ ਕਰਦੇ ਨੇ। ਤੇ ਧਨ ਦੇ ਨਾਲ ਸੇਵਾ ਉਹ ਕਰ ਸਕਦਾ ਜਿਹਨੂੰ ਗੁਰੂ ਸਾਹਿਬ ਜੀ ਨੇ ਧਨ ਦਿੱਤਾ। ਮਨ ਨਾਲ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਤੇ ਤਨ ਨਾਲ ਤੇ ਗਰੀਬ ਵੀ ਕਰ ਸਕਦਾ, ਤੇ ਸੇਵਾ ਸਾਰੀ ਸਫਲ ਹੈ। ਮਹਾਰਾਜ ਫਰਮਾਉਂਦੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਤੇ ਕਦੋਂ ਉਹ ਸੇਵਾ ਸਫਲ ਹੁੰਦੀ? ਮਹਾਰਾਜ ਫਰਮਾਉਂਦੇ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ, ਜਦੋਂ ਨਿਮਰਤਾ ਸਹਿਤ ਸੇਵਾ ਕਰੇ। ਸੋ ਸਾਧ ਸੰਗਤ ਜੀ, ਉਹ ਸੇਵਾ ਦੇ ਉੱਪਰ ਗੁਰੂ ਸਾਹਿਬ ਜੀ ਮਹਾਰਾਜ ਦੇ ਇਤਿਹਾਸ ਦੇ ਵਿੱਚੋਂ ਕੁਝ ਕੁ ਹਵਾਲੇ ਲੈ ਕਰਕੇ ਆਪ ਜੀ ਦੇ ਸਾਹਮਣੇ ਵਿਚਾਰ ਰੱਖੀ ਹੈ। ਸੋ ਜੇ ਸਾਡੀ ਵਿਚਾਰ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਸਾਧ ਸੰਗਤ ਜੀਓ ਅੱਗੇ ਹੋਰ ਸੰਗਤਾਂ ਤੱਕ ਵੀਡੀਓ ਪਹੁੰਚ ਸਕੇ। ਸੋ ਇਸੇ ਤਰ੍ਹਾਂ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ, ਤਾਂ ਜੋ ਅੱਗੇ ਆਪ ਜੀ ਦੇ ਅਨੁਸਾਰ ਆਪਾਂ ਨਵੀਂ ਵੀਡੀਓ ਤਿਆਰ ਕਰੀਏ। ਸੋ ਜਿਨ੍ਹਾਂ ਗੁਰਮੁਖਾਂ ਨੇ ਅਜੇ ਤੱਕ ਸਾਡਾ YouTube channel Bhai Manjit Singh ji sadhpur vale subscribe ਨਹੀਂ ਕੀਤਾ, ਜ਼ਰੂਰ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।